29 ਤਰੀਕ ਨੂੰ ਦੁਪਹਿਰੇ 2 ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ ਆਪਣੀ ਇੱਕ ਬੱਸ ਸਾੜਨ ਜਾ ਰਹੇ ਆ। ਜੇ ਟਾਈਮ ਟੇਬਲ ਦਾ ਸਾਡੇ ਮਿੰਟ ਪੂਰੇ ਨਹੀਂ ਕੀਤੇ ਗਏ, ਟਾਈਮ ਟੇਬਲ ਨਹੀਂ ਬਣਾਇਆ ਗਿਆ, 29 ਤਰੀਕ ਨੂੰ 2 ਵਜੇ ਹੀ ਬੱਸ ਸਾੜ ਦਿੱਤੀ ਜਾਏਗੀ ਜੀ।
ਸਰਕਾਰ ਹਾਏ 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 ਹਾਏ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਚ ਮਰਜ ਕਰੋ, ਮਰਜ ਕਰੋ, ਮਰਜ ਕਰੋ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਚ ਮਰਜ ਕਰੋ, ਮਰਜ ਕਰੋ, ਮਰਜ ਕਰੋ।
ਭਗਵੰਤ ਮਾਨ ਅੱਜ Mukerian ਵਿਖੇ ਵਪਾਰ ਮੰਡਲ ਨਾਲ ਮੀਟਿੰਗ ਕਰਨ ਜਾ ਰਹੇ ਨੇ, ਪਰ ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਪੁਲਿਸ ਵੱਲੋਂ ਜਿਹੜਾ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਵੱਖ-ਵੱਖ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ, ਉਸ ਦੇ ਵਿੱਚ ਕੰਪਿਊਟਰ ਅਧਿਆਪਕ ਯੂਨੀਅਨ ਸੀ ਤੇ ਇਸ ਤੋਂ ਇਲਾਵਾ ਜਿਹੜਾ ਟਰਾਂਸਪੋਰਟ ਯੂਨੀਅਨ ਦੇ ਕੁਝ ਵਿਅਕਤੀ ਇੱਥੇ ਮੌਜੂਦ ਸਨ। ਉਹਨਾਂ ਵੱਲੋਂ ਆਪਣੇ ਮੰਗਾਂ ਨੂੰ ਲੈ ਕੇ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਪੁਲਿਸ ਪ੍ਰਸ਼ਾਸਨ ਦੁਆਰਾ ਜਿਹੜਾ ਇਹਨਾਂ ਨੂੰ ਹਿਰਾਸਤ ਵਿੱਚ।
ਅੱਜ ਅਸੀਂ ਖੜੇ ਹਾਂ ਸ਼ਹਿਰ Mukerian ਵਿੱਚ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਜਿਹੜਾ ਦੀ ਅੱਜ ਵਪਾਰ ਮੰਡਲ ਨਾਲ ਮੀਟਿੰਗ ਹੈ। ਜੇਕਰ ਗੱਲ ਕਰੀਏ ਤੇ ਸਾਡੇ ਨਾਲ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਵੱਖ-ਵੱਖ ਜਥੇਬੰਦੀਆਂ ਹੈਗੀਆਂ ਨੇ ਜਿਹੜੀਆਂ ਕਿ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕਰ ਰਹੀਆਂ ਨੇ। ਆਓ ਇਹਨਾਂ ਤੋਂ ਜਾਣਦੇ ਹਾਂ ਆਪਾਂ ਕੀ ਇਹਨਾਂ ਦੀਆਂ ਮੰਗਾਂ ਕੀ ਹੈਗੀਆਂ ਤੇ ਕਿਹੜੀਆਂ ਅਜੇ ਤੱਕ ਮੰਗਾਂ ਜਿਹੜੀਆਂ ਇਹਨਾਂ ਦੀਆਂ ਪੂਰੀਆਂ ਨਹੀਂ ਹੋਈਆਂ।
ਮੈਂ ਬਲਾਕ ਪ੍ਰਧਾਨ ਰਜਤ ਮਹਾਜਨ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ। ਸਾਡੀ ਮੰਗ ਬਸ ਇੱਕੋ ਹੀ ਹੈ ਕਿ ਜੋ ਸਰਕਾਰ ਨੇ 18 ਨਵੰਬਰ 2022 ਨੂੰ ਪੁਰਾਣੀ ਪੈਨਸ਼ਨ ਦਾ ਅਧੂਰਾ ਨੋਟੀਫਿਕੇਸ਼ਨ ਜਿਹੜਾ ਹੈ, ਹਿਮਾਚਲ ਇਲੈਕਸ਼ਨ ਤੇ ਗੁਜਰਾਤ ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਇੱਕ ਜਿਹੜਾ ਹੈ ਸ਼ਗੂਫਾ ਛੱਡਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਰਹੇ ਹਾਂ, ਪਰ ਉਹ ਅਜੇ ਤੱਕ ਇੱਕ ਮਾਤਰ ਕਾਗਜ਼ ਦਾ ਟੁਕੜਾ ਹੀ ਸਾਬਤ ਹੋਇਆ, ਅਧੂਰਾ ਨੋਟੀਫਿਕੇਸ਼ਨ। ਸਾਡੀ ਮੰਗ ਹੋਰ ਕੋਈ ਨਹੀਂ ਹੈ, ਸਾਡੀ ਮੰਗ ਇਹੀ ਹੈ ਕਿ ਸਾਡੀ ਜਿਹੜੀ ਹੈ ਐਸਓਪੀ ਜਾਰੀ ਕੀਤੀ ਜਾਵੇ, ਪੁਰਾਣੀ ਪੈਨਸ਼ਨ ਜਿਹੜੀ ਹੂਬਹੂ 1972 ਨਿਯਮ ਦੇ ਤਹਿਤ ਜਿਹੜੀ ਹੈ ਪੰਜਾਬ ਦੇ ਵਿੱਚ ਵੀ ਲਾਗੂ ਕੀਤੀ ਜਾਵੇ, ਜਿੱਦਾਂ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਕੀਤੀ ਹੈ। ਅਸੀਂ ਇਹੀ ਮੰਗ ਹੈ ਸਾਡੀ ਕਿ ਜਿਹੜੀ ਪੁਰਾਣੀ ਪੈਨਸ਼ਨ ਹੈ ਉਹ ਜੋ
ਜਿਹੜੀਆਂ ਪੁਰਾਣੀਆਂ ਪੈਨਸ਼ਨਾਂ ਹੈਗੀਆਂ ਉਹ ਬਹਾਲ ਕੀਤੀਆਂ ਜਾਣ। ਇਸੇ ਤਰ੍ਹਾਂ ਸਾਡੇ ਨਾਲ ਅੱਗੇ ਜਿਹੜੇ ਹੈਗੇ ਆ ਕੰਪਿਊਟਰ ਅਧਿਆਪਕ ਯੂਨੀਅਨ ਦੇ ਪੰਜਾਬ ਦੇ ਜਿਹੜੇ ਵਰਕਰ ਹੈਗੇ ਉਹ ਵੀ ਮੌਜੂਦ ਨੇ। ਇਹਨਾਂ ਦਾ ਕੀ ਕਹਿਣਾ, ਇਹਨੂੰ ਜਾਣਦੇ ਆ ਜੀ।
ਸਰ, ਮੇਰਾ ਨਾਮ ਬਰਜੇਸ਼ ਕੁਮਾਰ ਹੈ ਜੀ। ਮੈਂ ਬਲਾਕ Mukerian ਤੋਂ ਕੰਪਿਊਟਰ ਅਧਿਆਪਕ ਯੂਨੀਅਨ ਦਾ ਆਗੂ ਹਾਂ ਜੀ। ਸਰ, ਬੇਨਤੀ ਇਹ ਹੈ ਕਿ ਸਾਲ 2011 ਦੇ ਵਿੱਚ ਜਿਹੜਾ ਕੰਪਿਊਟਰ ਅਧਿਆਪਕਾਂ ਨੂੰ ਬਕਾਇਦਾ ਰਾਜਪਾਲ ਜੀ ਦੇ, ਮਾਨਯੋਗ ਰਾਜਪਾਲ ਜੀ ਦੇ ਹੁਕਮਾਂ ਦੇ ਤਹਿਤ ਰੈਗੂਲਰ ਕੀਤਾ ਗਿਆ ਸੀਗਾ, ਲੇਕਿਨ ਉਹ ਸਿਰਫ ਇੱਕ ਕਾਗਜ਼ ਬਣ ਕੇ ਰਹਿ ਗਿਆ ਜੀ। ਸਾਨੂੰ ਕੋਈ ਰੈਗੂਲਰ ਵਾਲੀਆਂ ਸਹੂਲਤਾਂ ਨਹੀਂ ਮਿਲ ਰਹੀਆਂ ਜੀ। ਸਾਡੇ ਕਈ ਸਾਥੀ ਨੇ ਜਿਹੜੇ ਉਹ ਪਰਮਾਤਮਾ ਨੂੰ ਪਿਆਰੇ ਹੋ ਚੁੱਕੇ, ਲੇਕਿਨ ਉਹਨਾਂ ਦੀ ਜਗ੍ਹਾ ਤੇ ਉਹਨਾਂ ਦੇ ਵਾਰਸਾਂ ਨੂੰ ਕੋਈ ਨਹੀਂ ਪੁੱਛਦਾ ਜੀ। ਪੁਰਾਣੀਆਂ ਸਰਕਾਰਾਂ ਤੋਂ ਸਾਨੂੰ ਕੁਛ ਨਹੀਂ ਲੱਭਾ ਜੀ। ਜਦੋਂ ਇਹ ਸਰਕਾਰ ਬਣੀ ਆ ਤਾਂ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੇ ਸਤੰਬਰ 2022 ਦੇ ਵਿੱਚ ਜਿਹੜਾ ਇੱਕ ਅਨਾਉਂਸਮੈਂਟ ਕੀਤੀ ਸੀ ਵੀ ਅਸੀਂ ਕੰਪਿਊਟਰ ਅਧਿਆਪਕਾਂ ਨੂੰ CSR ਤੇ ਛੇਵਾਂ ਪੇ ਕਮਿਸ਼ਨ ਵੀ ਦੇਵਾਂਗੇ, ਲੇਕਿਨ ਉਹ ਵੀ ਇੱਕ ਜੀ ਵਾਅਦਾ ਹੀ ਬਣ ਕੇ ਰਹਿ ਗਿਆ, ਸਿਰਫ ਅਖਬਾਰਾਂ ਤੱਕ ਹੀ ਗੱਲ ਰਹਿ ਗਈ। ਸਾਨੂੰ ਅਜੇ ਤੱਕ ਕੋਈ ਜਿਹੜਾ ਲਾਭ ਹੈ ਰੈਗੂਲਰ ਅਧਿਆਪਕਾਂ ਦਾ ਨਹੀਂ ਦਿੱਤਾ ਗਿਆ। ਤੇ ਸਾਡੀ ਜਿਹੜੀ ਮੁੱਖ ਮੰਗ ਹੈ ਕਿ ਸਾਨੂੰ ਪੂਰੇ ਲਾਭਾਂ ਸਮੇਤ ਜੋ ਸਾਡੇ ਗ੍ਰੇਡ ਬਣਦੇ ਆ ਉਹਦੇ ਤਹਿਤ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਜੀ ਉਹ ਮਰਜ ਕੀਤਾ ਜਾਵੇ ਜੀ।
ਜੇਕਰ ਗੱਲ ਕਰੀਏ ਤੇ ਸਾਡੇ ਨਾਲ ਕੁਝ ਬੱਸ ਆਪਰੇਟਰ ਜਿਹੜੇ ਹੈਗੇ ਨੇ ਉਹ ਵੀ ਮੌਜੂਦ ਨੇ। ਇਹ ਵੀ CM ਸਾਹਿਬ ਨੂੰ ਕਿਉਂਕਿ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਸੀ, ਪਰ ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ, ਕਿਉਂਕਿ ਹਰ ਇੱਕ ਦੀ ਐਂਟਰੀ ਜਿਹੜੀ ਹੈਗੀ ਆ ਵਪਾਰ ਮੰਡਲ ਤੋਂ ਇਲਾਵਾ ਜਿਹੜੀ ਬੰਦ ਕੀਤੀ ਗਈ ਆ। ਹੋਰ ਤਾਂ ਹੋਰ ਜਿਹੜੀ ਪ੍ਰੈਸ ਦੀ ਐਂਟਰੀ ਵੀ ਹੈਗੀ ਆ ਉਹ ਵੀ ਬਿਲਕੁਲ ਪੂਰੀ ਤਰ੍ਹਾਂ ਬੰਦ ਕੀਤੀ ਹੋਈ ਆ। ਹਾਂਜੀ, ਤੁਹਾਡਾ ਕੀ ਕਹਿਣਾ ਜੀ?
ਸਰ, ਇੱਕ ਤਾਂ ਅਸੀਂ ਮੀਡੀਆ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਕੱਲ ਵੀ ਗੱਲ ਸੁਣੀ ਤੇ ਅੱਜ ਵੀ ਸਾਡੀ ਤੁਸੀਂ ਆਵਾਜ਼ ਜਿਹੜੀ ਆ ਮੀਡੀਆ ਰਾਹੀਂ ਉਠਾ ਰਹੇ ਹੋ। ਸਾਡਾ ਮਿੰਨੀ ਬੱਸਾਂ ਦਾ ਮੈਟਰ ਇਹ ਆ ਜੀ, ਮੁਕੇਰੀਆਂ ਤੋਂ ਤਲਵਾੜਾ, ਮੁਕੇਰੀਆਂ ਤੋਂ ਕਮਾਈ ਦੇਵੀ, ਜੋ ਕਿ ਘੱਟੋ ਘੱਟ 2.5 ਸਾਲ ਦਾ ਅਸੀਂ ਜਿਹੜਾ ਵਾ ਬੱਸਾਂ ਦਾ ਟੈਕਸ ਤਾਰ ਚੁੱਕੇ ਆ। ਸਾਡੀ ਬੱਸਾਂ ਦੇ ਟਾਈਮ ਟੇਬਲ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਆਰਟੀਓ ਕੋ ਜਾਂਦੇ, 6 ਮਹੀਨੇ ਮਹਾਜਨ ਸਾਹਿਬ ਆਰਟੀਓ ਲੱਗੇ ਹੋ ਗਏ ਨੇ, ਉਹਨਾਂ ਨੇ 6 ਮਹੀਨਿਆਂ 'ਚ ਕੋਈ ਟਾਈਮ ਟੇਬਲ ਪਾਸ ਨਹੀਂ ਕੀਤਾ। ਦੂਜੀ ਗੱਲ, ਹੁਸ਼ਿਆਰਪੁਰ ਜੀਐਮ ਸਾਹਿਬ ਦੇ ਥੱਲੇ ਟੀਟੀਆਈ ਆ, ਜਿਹੜਾ ਕਿ time table Jatinder Kumar time table ਬਣਾਉਂਦਾ ਆ। ਉਹਨੇ ਕੋਈ ਵੀ ਟਾਈਮ ਟੇਬਲ ਜਿਹੜਾ ਵਾ ਅੱਗੋਂ ਸਾਨੂੰ ਟੀਚਰਾਂ ਕਰਦਾ ਆ, ਅੱਗੋਂ ਸਗੋਂ ਕਿ ਜਿਹੜੇ ਸਾਡੇ 3-3 ਮਿੰਟ ਸੀ ਮਿੰਨੀਆਂ ਦੇ, ਉਹ ਘਟਾ ਕੇ 2-2 ਮਿੰਟ ਕਰ ਦਿੱਤੇ।
ਤੁਸੀਂ ਇੱਕ ਅਨਾਉਂਸਮੈਂਟ ਕੱਲ ਕੀਤੀ ਸੀ ਕਿ ਜੇਕਰ ਸਾਡੀ ਪੰਜਾਬ ਸਰਕਾਰ ਨੇ ਨਾ ਮੰਨੀ ਤੇ ਅਸੀਂ ਬਿਲਕੁਲ 29 ਤਰੀਕ ਨੂੰ ਜਿਹੜੀ ਹੈਗੀ ਹੈ ਇੱਕ ਬੱਸ ਜਿਹੜੀ ਜਿਹਨੂੰ ਅੱਗ ਲਗਾ ਕੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਜਿਹੜੀ ਨਾਅਰੇਬਾਜ਼ੀ ਕਰਾਂਗੇ।
ਹਾਂਜੀ ਸਰ, ਉਹਦੇ 'ਚ ਇਹ ਆ ਵੀ 16/1/2004 ਨੂੰ ਸਾਡੀ ਦਰਖਾਸਤ ਮੁੱਖ ਮੰਤਰੀ ਪੰਜਾਬ, ਟਰਾਂਸਪੋਰਟ ਮੰਤਰੀ ਪੰਜਾਬ, ਸੈਕਟਰੀਏਟ ਟਰਾਂਸਪੋਰਟ ਵਿਭਾਗ ਚ ਆਪਣਾ ਚੰਡੀਗੜ੍ਹ ਡੀਸੀ ਸਾਹਿਬ ਤੇ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦੇ ਚੁੱਕੇ ਸੀ, ਜਿਹਦਾ ਸਾਨੂੰ ਜਵਾਬ ਆਇਆ ਸੀਗਾ ਵੀ ਤੁਹਾਨੂੰ ਟਰਾਂਸਪੋਰਟ ਵਿਭਾਗ ਜਿਹੜਾ ਸਿੱਧੇ ਤੌਰ ਤੇ ਤੁਹਾਨੂੰ ਆਪਣੇ ਖੇਚਲ ਕਰੇਗਾ, ਤੁਹਾਨੂੰ ਫੋਨ ਕਰੇਗਾ, ਪਰ ਇਦਾਂ ਦੀ ਕੋਈ ਕਾਰਵਾਈ ਨਹੀਂ।
ਕੋਈ ਵੀ ਕਾਰਵਾਈ ਇਸ ਤਰ੍ਹਾਂ ਦੀ।
ਅਸੀਂ 29 ਤਰੀਕ ਨੂੰ 29 ਤਰੀਕ ਨੂੰ ਦੁਪਹਿਰੇ 2 ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ ਆਪਣੀ ਇੱਕ ਬੱਸ ਸਾੜਨ ਜਾ ਰਹੇ ਆ। ਜੇ ਟਾਈਮ ਟੇਬਲ ਦਾ ਸਾਡੇ ਮਿੰਟ ਪੂਰੇ ਨਹੀਂ ਕੀਤੇ ਗਏ, ਟਾਈਮ ਟੇਬਲ ਨਹੀਂ ਬਣਾਇਆ ਗਿਆ, 29 ਤਰੀਕ ਨੂੰ 2 ਵਜੇ ਹੀ ਬੱਸ ਸਾੜ ਦਿੱਤੀ ਜਾਏਗੀ ਜੀ।
ਸਾਡਾ ਜੀ ਪਿਛਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਨਾਲ 19 ਮੀਟਿੰਗਾਂ ਫਿਕਸ ਹੋਈਆਂ ਜੀ, ਜਿਹਦੇ ਵਿੱਚ ਇੱਕ ਵੀ ਮੀਟਿੰਗ ਸਾਡੇ ਜਿਹੜੇ ਸਟੇਟ ਕਮੇਟੀ ਨਾਲ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਨਹੀਂ ਗਈ, ਜਿਹਦੇ ਪ੍ਰਤੀ ਸਾਡੇ ਪੂਰੇ ਪੰਜਾਬ ਦੇ ਵਿੱਚ ਬੜਾ ਰੋਸ ਪਾਇਆ ਜਾ ਰਿਹਾ ਜੀ ਸਰਕਾਰ ਪ੍ਰਤੀ। ਤੇ ਇਹਨਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਤਿੰਨ ਮੁੱਖ ਮੰਗਾਂ ਜੀ। ਇੱਕ, ਸਾਡੇ ਨਾਲ ਸੀਐਮ ਸਾਹਿਬ ਮੀਟਿੰਗ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ, ਸਾਨੂੰ ਵਿਭਾਗ ਸ਼ਾਮਲ ਕਰਕੇ ਸਾਡਾ ਰੁਜ਼ਗਾਰ ਪੱਕਿਆ ਕਰਨ ਜੀ। ਤੇ ਦੂਸਰਾ, ਸਾਡਾ ਕਿਰਤ ਕਮਿਸ਼ਨ ਦੇ ਰੇਟ ਜਿਹੜੇ 27 ਮਹੀਨੇ ਤੋਂ ਵਧੇ ਆ ਜੀ, ਉਹ ਸਾਨੂੰ ਬਿਲਕੁਲ ਨਹੀਂ ਦਿੱਤੇ ਜਾ ਰਹੇ। ਉਹ ਵੀ ਸਰਕਾਰ ਜਿਹੜਾ ਤੁਰੰਤ ਫੰਡ ਮੁਹੱਈਆ ਕਰਾ ਕੇ ਸਾਡੇ ਜਿਹੜੇ ਉਹ ਰੇਟ ਜਿਹੜੇ ਸਾਨੂੰ ਦਿੱਤੇ ਜਾਣ। ਤੇ ਉਸ ਦੇ ਨਾਲ ਜਿਹੜੀ ਸਾਡੀ ਤੀਸਰਾ ਜਿਹੜਾ ਵਿਭਾਗਾਂ ਦਾ ਪੰਚਾਇਤੀਕਰਨ ਕੀਤਾ ਜਾ ਰਿਹਾ, ਉਸ ਚੀਜ਼ ਦਾ ਵੀ ਅਸੀਂ ਵਿਰੋਧ ਕਰਦੇ ਹਾਂ। ਤੇ ਸਾਡੀ ਪ੍ਰਪੋਜ਼ਲ ਜਿਹੜੀ ਪਰਸਨਲ ਵਿਭਾਗ ਦੇ ਕੋਲ ਪਈ ਆ, ਉਹਨੂੰ ਹਮਦਰਦੀ ਨਾਲ ਲਾਗੂ ਕਰਕੇ ਸਾਨੂੰ ਵਿਭਾਗ ਸ਼ਾਮਲ ਕੀਤਾ ਜਾਵੇ।
ਪੰਜਾਬ ਦੇ ਮੁੱਖ ਮੰਤਰੀ ਆ ਰਹੇ ਆ ਤੇ ਉਹਦੇ ਕਾਰਨ ਕੀ ਤੁਹਾਨੂੰ ਮਤਲਬ ਕਹਿਣ ਦਾ ਵੀ ਇੱਕ ਪਾਸੇ ਤੋਂ ਕਹਿੰਦੇ ਸੁਵਿਧਾ ਦੇ ਰਹੇ ਆ, ਦੂਜੇ ਪਾਸੇ ਤੁਸੀਂ ਕਹਿ ਰਹੇ ਅਸੀਂ ਤੰਗ ਬਹੁਤ ਹੋ ਰਹੇ ਆ।
ਹਾਂਜੀ।
ਹਾਂਜੀ, ਹੁਣ ਤੁਸੀਂ ਜਾਣਾ ਸੀ ਤੇ ਪੁਲਿਸ ਨਹੀਂ ਜਾਣ ਦੇ ਰਹੀ।
ਨਹੀਂ ਜਾਂਦੇ। ਹਾਂਜੀ, ਅੱਧਾ ਘੰਟਾ ਹੋ ਗਿਆ ਖਲੋਤੇ ਨੂੰ।
ਕਿੰਨੀ ਦੇਰ ਦੇ ਖੜੇ ਹੋ? ਇਹਨਾਂ ਨੇ ਚੇਤਾਵਨੀ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਅਸੀਂ ਜਲਦ ਹੀ ਜਿਹੜੀ ਹੈਗੀ ਹੈ 29 ਤਰੀਕ ਨੂੰ ਦੁਪਹਿਰ 2 ਵਜੇ ਹਸਪੀਟਲ ਦੇ ਸਾਹਮਣੇ ਬੱਸ ਫੂਕ ਕੇ ਮੁਜ਼ਾਹਰਾ ਕਰਾਂਗੇ। ਕੈਮਰਾਮੈਨ ਲక్ష్ਮੀ ਮੰਡੀ ਦੇ ਨਾਲ ਤਰਸੇਮ ਪੱਪੂ, PTC News, Hoshiarpur.